ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਫਤਾਹਪੁਰ ਵਿਖੇ ਪੰਜਾਹ ਲੱਖ ਦੀ ਲਾਗਤ ਨਾਲ ਬਣੀ ਸੜਕ ਦਾ ਉਦਘਾਟਨ ਕੀਤਾ। ਇਸ ਮੌਕੇ ਮਨਜੀਤ ਸਿੰਘ, ਗੁਰਦਾਸ ਸਿੰਘ, ਰਮੇਸ਼ ਕੁਮਾਰ, ਸੁਦੇਸ਼ ਕੁਮਾਰ, ਰਜਿੰਦਰ ਕੁਮਾਰ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਅਸੀਂ ਵਾਰਡ ਨੰਬਰ ਤਿਹੱਤਰ ਪਿੰਡ ਫਤਾਹਪੁਰ ਦੇ ਵਿੱਚ ਇਲਾਕਾ ਨਿਵਾਸੀਆਂ ਦੀ ਬੜੀ ਦੇਰ ਤੋਂ ਇਹ ਮੰਗ ਸੀ ਕਿ ਪਿੰਡ ਦੇ ਨਾਲ ਨਾਲ ਜਿਹੜੀ ਫਿਰਨੀ ਚੱਲਦੀ ਹੈ, ਇਹ ਸੜਕ ਜਿਹੜੀ ਹੈ ਬਹੁਤ ਖਰਾਬ ਹੋ ਚੁੱਕੀ ਹੈ। ਸੋ ਅੱਜ ਅਸੀਂ ਇਸ ਸੜਕ ਦਾ ਉਦਘਾਟਨ ਕਰਨ ਆਏ ਹਾਂ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਦੋਂ ਕਦੀ ਵੀ ਅਸੀਂ ਕੋਈ ਜਿਹੜੇ ਆ ਲੋਕ ਹਿੱਤਾਂ ਦੇ ਕੰਮ, ਡਿਵੈਲਪਮੈਂਟ ਦੇ ਕੰਮ ਲੈ ਕੇ ਜਾਂਦੇ ਆ, ਉਹ ਪਹਿਲ ਦੇ ਆਧਾਰ ਤੇ ਜਿਹੜੇ ਆ ਸਾਡੇ ਕੰਮ ਉਹ ਹੁੰਦੇ ਨੇ। ਸੋ ਮੈਂ ਇਹਨਾਂ ਲੋਕਾਂ ਨੂੰ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਦਾ ਬੜਾ ਕਹਿਰ ਸੀਗਾ, ਤਕਰੀਬਨ ਇੱਕ ਮਹੀਨਾ ਨਿਕਲ ਗਿਆ ਬਾਰਿਸ਼ਾਂ ਦੇ ਕਰਕੇ ਹੀ, ਨਹੀਂ ਤੇ ਅਸੀਂ ਇਹ ਉਦਘਾਟਨ ਪਹਿਲਾਂ ਹੀ ਕਰ ਦੇਣਾ ਸੀਗਾ, ਸੜਕ ਪਹਿਲਾਂ ਹੀ ਬਣਾ ਦੇਣੀ ਸੀ। ਪਰ ਹੁਣ ਕੇ ਜਿਵੇਂ ਕਿ ਵੈਦਰ ਫੋਰਕਾਸਟ ਜਿਹੜਾ ਦੱਸ ਰਿਹਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਬਾਰਿਸ਼ ਬਿਲਕੁਲ ਘੱਟ ਹੈ, ਨਾਮ ਦੇ ਬਰਾਬਰ ਹੀ ਹੈ, ਤੇ ਇਸ ਕਰਕੇ ਅੱਜ ਅਸੀਂ ਇੱਥੇ ਉਦਘਾਟਨ ਕੀਤਾ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਸੜਕ ਜਿਹੜੀ ਹੈ ਫਸਟ ਕਲਾਸ ਬਣਾ ਦਿੱਤੀ ਜਾਏਗੀ। ਅੱਜ ਦੇ ਇਸ ਮੌਕੇ ਤੇ ਮੈਂ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇਹਨਾਂ ਨੇ ਮੈਂ ਆਫਿਸ 'ਚ ਬੈਠਾ ਸੀ ਗੱਲ, ਇਹ ਮੈਨੂੰ ਕਹਿੰਦੇ ਕੋਈ ਵੀ ਪਾਰਟੀ ਵਾਲਾ ਮੇਰੇ ਕੋ ਆ ਕੇ, ਮੈਨੂੰ ਬਾਬਾ ਜੀ ਨੇ ਕੰਮ ਕਰਨ ਲਈ ਸ਼ਕਤੀ ਦਿੱਤੀ ਆ, ਮੈਨੂੰ ਕਿਸੇ ਪਾਰਟੀ ਨਾਲ ਨਹੀਂ, ਜਿਹੜਾ ਮਰਜ਼ੀ ਆ ਕੇ ਮੇਰੇ ਕੋਲ ਕੰਮ ਕਰਾਵੇ ਆ ਕੇ। ਬਸ ਇਹੋ ਮੈਂ ਕਹਿੰਦਾ, ਇਹੋ ਜਿਹੇ ਐਮਐਲਏ ਕਿਤੇ ਨਹੀਂ ਜੇ ਮਿਲਣੇ, ਬਹੁਤ ਵਧੀਆ ਕੰਮ ਕਰਦੇ ਜੇ।
ਪਹਿਲ ਦੀ ਆਧਾਰ ਤੇ ਕੰਮ।
ਹਾਂਜੀ, ਪਹਿਲ ਦੀ ਆਧਾਰ ਤੇ ਕੰਮ ਜੀ, ਔਨ the spot.
ਕੋਈ ਪੱਖਪਾਤ ਨਹੀਂ, ਜਿਹੜਾ ਮਰਜ਼ੀ।
ਹਾਂਜੀ, ਜਿਹੜੀ ਮਰਜ਼ੀ ਪਾਰਟੀ ਆਵੇ, ਉਹ ਕਹਿੰਦੇ ਸੇਵਾ ਮਿਲੀ ਆ, ਬਸ ਆਪਾਂ ਕਰੀ ਜਾਣੀ ਆ।